ਦਾਦੀ, ਮੇਰਾ ਪਿਓ ਮੇਰੇ ਨਾਲ ਤਿੰਨ ਸਾਲ ਇਹ ਕੰਮ ਕਰਦਾ ਰਿਹਾ। ਆਂਦੀ ਮੰਮੀ, ਮੈਨੂੰ ਐਂ ਡੈਡੀ ਕਰਦਾ ਹੁੰਦਾ ਸੀ, ਮੈਂ ਇਹਨੂੰ ਕਿੱਥੋਂ ਐਂ ਟੱਚ ਕਰਦਾ ਸੀ। ਦੇ ਵਿੱਚ ਮੈਨੂੰ ਪੁੱਛਣ ਲੱਗ ਗਿਆ, ਤੇਰੇ ਮੈਨਸ ਕਦੋਂ ਹੋਣੇ ਆ, ਤੇਰੀ ਡੇਟ ਕਦੋਂ ਆਈ ਆ, ਤੇਰੇ ਕਿੰਨੇ ਦਿਨ ਰਹਿੰਦੇ ਆ?
ਲਓ ਜੀ, ਦੁੱਗ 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 ਦੁੱਗ। ਹਾਂਜੀ ਪਿਆਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ। ਆਪਾਂ ਹੁਣ ਬਲੌਗ ਜੇ ਲੈ ਕੇ ਆਉਂਦੇ ਰਹਾਂਗੇ ਤੇ ਇੱਕ ਚਿਹਰਾ ਵੀ ਲੈ ਕੇ ਆਉਂਦੇ ਰਹਾਂਗੇ। ਇਹਦੇ ਚ ਬਾਹਮਣ ਆਪਣਾ ਯਾਰ ਦੋਸਤ ਭਰਾ ਡਾਰਲਿੰਗ, ਜੇ ਕੁੜੀ ਹੁੰਦੀ ਵਿਆਹ ਵੀ ਇਹਦੇ ਨਾਲ ਹੀ ਕਰਾਉਣਾ ਸੀ। ਭੈਣ ਆ ਗਿਆ, ਠੀਕ ਆ। ਹਾਂਜੀ, ਉਹ ਨੀ ਤੂੰ ਕਿੱਥੇ ਜਾਂਦਾ ਉਸਤਾਦ, ਉਹ ਨੀ ਤੂੰ ਕਿੱਥੇ ਜਾਂਦਾ, ਸਾਡੇ ਤੋਂ ਇਲਾਵਾ ਕਿਵੇਂ ਚੱਲ ਜਾਏਗਾ ਐ ਸੋਹਣਿਆ।
ਹੋਰ ਕਿੱਥੇ ਜਾਂਦੇ ਆ?
ਇਹ ਜੀ ਸਫਲਤੀਆਂ ਸਫਲਤਾ ਦੀਆਂ ਪੌੜੀਆਂ, ਪਰ ਸਾਲੇ ਥੋੜੀਆਂ ਨੇ।
ਥੋੜੀਆਂ ਨੇ ਬਸ ਇਹ।
ਇੰਡੀਆ ਨੂੰ ਖਤਮ ਕਰਾਂਗੇ ਯਾਰ, ਇੰਡੀਆ ਨੂੰ ਖਤਮ ਕਰਨਾ ਮਜ਼ਾਕ ਦੀ ਗੱਲ ਆ। ਅਭੀ ਹੁਣੀ ਰਹਿੰਦੇ ਨੇ ਇੱਥੇ।
ਉਹੀ ਸਾਲੇ ਫੁੱਦੂ।
ਦਾਦੇ ਦਾਦੇ ਕੀ ਨਾਲ ਯਾਰੀ ਆ, ਗੁਰੀ ਹੁਣਾਂ ਨਾਲ ਯਾਰੀ ਆ।
ਉਹਦੇ ਲਾਲ ਹੁਣ ਨਾਲ ਯਾਰੀ ਆ ਸਾਡੀ।
ਕਿੱਥੇ ਰੱਖਿਆ ਪਿਸਤੌਲ ਅੱਜ?
ਉਹ ਨਹੀਂ ਬਰੋਸ ਨਾ ਬੋਲੇ ਪਹਿਲੇ ਨਹੀਂ।
ਆਹ ਲਾਲ ਗੱਦਾ ਕੱਢਿਆ ਸੰਧਾਰੇ ਵਾਲਾ, ਕਹਿੰਦੇ ਸੰਧਾਰੇ ਸੰਧਾਰੇ ਵਾਲਾ ਹੀ ਦਾਜ ਵਾਲਾ।
ਲਾਲ ਪਾਣੀ ਦਾ ਵਾਟਰ ਅੱਜ ਕੋਲ ਆ ਬਾਬਾ, ਅੱਜ ਪਾਣੀ ਮੁੱਕਣ ਨਹੀਂ ਦੇਣਾ।
ਹਾਂ,
ਬੰਦੇ ਬੋਲਦੇ ਜ਼ਿਆਦਾ ਨੇ, ਪਾਣੀ ਦੀ ਪਿਆਸ ਬਹੁਤ ਲੱਗਦੀ ਆ।
ਫੁੱਲ ਪਿਆ ਨਾਲ ਦੀ ਨਾਲ ਗਲਾਸ, ਚੱਲ ਅੰਦਰ ਨੂੰ ਲੈ।
ਯਾਕਾ ਅੱਜ ਕੋਈ ਮੁੱਦਾ ਹੈਗਾ ਯਾਰ?
ਯਾ ਬਈ
ਮੁੱਦਾ ਉਹ ਚੱਲਦਾ ਪਿਆ ਵਾ, ਉਹਦਾ ਪੱਕਾ ਨਹੀਂ ਮੈਨੂੰ ਪਤਾ।
ਕਾਲਾ
ਉਹ ਆਪਣੀ ਕੁੜੀ ਆ ਕੋਈ ਪੰਦਰਾਂ ਸਾਲ ਦੀ, ਉਹਦਾ ਪਿਓ ਉਹਦਾ ਰੇਪ ਕਰਦਾ।
ਹਾਂ ਬਈ, ਉਹ ਚੱਲੇ।
ਬਾਈ, ਮੁੱਦੇ ਬਹੁਤ ਨੇ। ਇੱਕ ਇੱਕ ਉਹ ਆ, ਇੱਕ ਡੋਲਫਿਨ ਨੇ ਜਿਹੜੀ ਉਹ ਕੁੜੀ ਉਹਦੀ ਖਾ ਲਈ।
ਉਹ ਉਹ ਮੁੱਦਾ ਸਭ ਤੋਂ ਫਸਟ ਰੱਖਣਾ। ਉਹ ਖਾ ਲਿਆ ਨਾ ਡੋਲਫਿਨ ਨੇ।
ਹੂੰ।
ਇੱਕ ਉਹ, ਇੱਕ ਤੀਜਾ ਮੁੱਦਾ ਹੈਗਾ ਆਪਣੇ ਜਿਹਦੇ ਵਿੱਚ ਉਹ ਬੱਚੇ ਨੂੰ ਛੱਡ ਕੇ ਉਹਦੀ ਮਾਂ ਚਲ ਗਈ ਸੀਗੀ, ਉਹ
ਹੂੰ ਹਾਂ,
ਉਹ ਛੋਟੇ ਜਿਹੇ ਬੱਚੇ ਨੂੰ ਨਾ।
ਮੁੱਦਾ। ਹਾਂ,
ਪਰ ਆਪਣਾ ਮੁੱਦਾ ਜਿਹੜਾ ਪੰਜਾਬ ਦਾ ਆਪਾਂ ਉਹ ਫਸਟ ਤੇ ਰੱਖਣਾ, ਡੋਲਫਿਨ ਵਾਲਾ।
ਹਾਂ, ਸਹੀ ਗੱਲ ਆ।
ਪੰਜਾਬ ਦੀ ਨੇ ਯਾਰ, ਪੰਜਾਬ ਦੀ ਨੇ ਪੰਜਾਬ।
ਨਹੀਂ ਨਹੀਂ, ਡੋਲਫਿਨ ਵਾਲਾ ਤਾਂ ਬਾਹਰਲਾ।
ਉਹ ਬਾਹਰਲਾ ਵਾ, ਉਹ ਬਾਹਰਲਾ ਵਾ।
ਜਿਹੜਾ ਮੁੱਦਾ ਇਹ ਆ ਨਾ, ਤਿੰਨ ਸਾਲ ਕੁੜੀ ਦਾ ਰੇਪ ਹੁੰਦਾ ਰਿਹਾ, ਠੀਕ ਆ, ਉਹਦਾ ਪਿਓ ਕਰਦਾ ਰਿਹਾ ਹਨਾ, ਤੇ ਉਹਦੀ ਮਾਂ ਸ਼ਾਮਿਲ ਸੀ ਵਿੱਚ।
ਹੂੰ। ਹਾਂ ਸੀ ਬਾਈ।
ਬਾਈ ਜੀ ਬਾਰਾਂ ਸਾਲ ਦੀ ਕੁੜੀ ਦਾ ਰੇਪ ਸ਼ੁਰੂ ਹੋ ਗਿਆ ਸੀ। ਪੰਜਾਬ ਦਾ ਮੁੱਦਾ ਇਹ,
ਹੂੰ, ਤਿੰਨ ਸਾਲ ਪਿੱਛੇ ਘਟਾ ਦੋ,
ਗਲਤ ਗੱਲ ਆ
ਹਾਂ ਪੰਜਾਬ ਦਾ ਮੁੱਦਾ ਇਹ।
ਤਿੰਨ ਸਾਲ ਘਟਾ ਦੋ।
ਤੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਪਹਿਲਾਂ, ਪੂਰੀ ਜਾਣਕਾਰੀ ਲੈ ਕੇ ਫਿਰ ਆਪਾਂ ਤੁਹਾਨੂੰ ਮਾੜਾ ਮੋਟਾ ਦੱਸਦੇ ਹਾਂ ਕਿ ਕਿਹੜੇ ਪਿੰਡ ਦਾ ਵਾ, ਆਪਾਂ ਨੂੰ ਇੰਨਾ ਪਤਾ ਨਹੀਂਗਾ, ਤੇ ਲਾਉਂਦੇ ਆਪਾਂ ਸਮਾਨ।
ਬਹੁਤ। ਹਾਂ।
ਜਿਹੜੀ ਕੁੜੀ ਨਾਲ ਇਹ ਹਰਕਤ ਹੋਈ ਸੀਗੀ, ਆਪਾਂ ਉਹ ਵੀਡੀਓ ਕੱਢ ਲਈ YouTube ਤੇ, ਕਿ ਬੇਬੇ ਨੇ ਦੱਸਿਆ ਸਾਰੀ ਨੇ, ਇਹ ਉਹਦੀ ਪਤਾ ਨੀ ਦਾਦੀ ਆ, ਪਤਾ ਨਹੀਂ ਕੁਛ ਲੱਗਦੇ ਨੇ ਉਹ ਕੁੜੀ ਦੇ, ਤੇ ਉਹ ਕੁੜੀ ਨੇ ਇਹਦੇ ਕੋਲੋਂ ਬਿਆਨ ਕੀਤਾ ਦਿੱਤਾ ਸੀ ਸਾਰਾ ਕੁਛ ਕਿ ਮੇਰੇ ਨਾਲ ਇਹ ਧੱਕਾ ਹੋ ਰਿਹਾ ਵਾ ਮਾਤਾ, ਤੇ ਇਹ ਮਾਤਾ ਨੇ ਫਿਰ ਆ ਕੇ ਹਨਾ ਸਾਰਾ ਕੀਤਾ। ਤੇ ਇੱਕ ਵਾਰੀ ਆਪਾਂ ਦੇਖੀਏ, ਲਈਏ ਮਾੜਾ ਜਿਹਾ ਲਾਈ ਵੀਡੀਓ।
ਤੈਨੂੰ ਪਤਾ ਮੈਂ ਦੂਜੇ ਥਾਂ ਤੇ ਆਈ ਆਂ, ਮੈਂ ਘਰ ਚੋਂ ਨਿਕਲਣਾ, ਤੂੰ ਮੈਨੂੰ ਘਰੋਂ ਕਢਾਉਣਾ। ਮਾਂ ਨੇ ਇਹ ਗੱਲਾਂ ਕਹੀਆਂ, ਕਹਿੰਦੀ ਮੇਰੀ ਮਾਂ ਨੇ ਗੱਲਾਂ ਮੈਨੂੰ ਕਹੀਆਂ, ਪਰ ਮੈਂ ਚੁੱਪ ਕਰ ਗਈ। ਮੈਂ ਕਿਹਾ ਪੁੱਤ ਤੂੰ ਇੰਨਾ ਪਹਿਲਾਂ ਤੋਂ ਤੇਰਾ, ਤੂੰ ਮੈਨੂੰ ਇਹ ਦੱਸ ਵੀ ਤੇਰਾ ਪਹਿਲਾਂ ਤੋਂ ਕੀ ਕੁਛ ਹੋਇਆ। ਮੈਂ ਖੁਦ ਆਪ ਸੁਣੀ ਆ, ਮੈਂ ਕਿਸੇ ਦੀ ਸੁਣੀ ਸੁਣਾਈ ਬਿਲਕੁਲ ਗੱਲ ਨਹੀਂ ਕਰਨੀ।
ਮੈਨੂੰ ਮੇਰੀ ਬੱਚੀ ਉਹ ਗੱਲ ਬੋਲਦੀ ਮਹਿਕਪ੍ਰੀਤ, ਕਹਿੰਦੀ ਮਾਤਾ ਵੀ ਦਾਦੀ ਮੇਰਾ ਪਿਓ ਮੇਰੇ ਨਾਲ ਤਿੰਨ ਸਾਲ ਇਹ ਕੰਮ ਕਰਦਾ ਰਿਹਾ। ਮੈਂ ਬੱਲੇ ਜੀ ਪੁੱਤ ਤੇਰੀ ਇਸ ਟਾਈਮ ਉਮਰ ਕਿੰਨੀ ਆ?
ਬਾਈ ਜੀ ਤਿੰਨ ਸਾਲ।
ਬਹੁਤ ਗਲਤ ਗੱਲਾਂ ਨੇ ਯਾਰ ਬਈ, ਮਾਰੇ ਜਾਣਾ ਚਾਹੀਦਾ ਉਹਦੇ ਪਿਓ ਨੂੰ ਤਾਂ ਯਾਰ।
ਬੜਾ ਮਾੜਾ।
ਇਹ ਬਸ ਬੰਦ।
ਕੁਛ ਬੋਲਣ ਨੂੰ ਹੈ ਹੀ ਨਹੀਂ ਬਈ ਯਾਰ ਇਹਦੇ ਬਾਰੇ।
ਕਲਯੁੱਗ ਆ ਗਿਆ ਨਾ, ਘੋਰ ਕਲਯੁੱਗ ਆ, ਘੋਰ ਕਲਯੁੱਗ ਆ।
ਹੋਰ ਆਈ ਗਿਆ ਕਲਯੁੱਗ। ਹੂੰ ਤਿੰਨ ਸਾਲ।
ਮੈਨੂੰ ਕਹਿੰਦੀ ਮਾਂ ਮੇਰੀ ਪੰਦਰਾਂ ਸਾਲ। ਮੈਂ ਕਿਹਾ ਦੇਖੋ ਜੀ ਤਿੰਨ ਸਾਲ ਪੰਦਰਾਂ ਚੋਂ ਘਟਾ ਦੋ ਰਹਿ ਗਈ ਬਾਰਾਂ। ਤੇਰਾਂ ਦੇ ਵਿੱਚ ਬੱਚੀ ਦੇ ਨਾਲ ਆ ਕੁਛ ਹੁੰਦਾ ਰਿਹਾ। ਕਹਿੰਦੀ ਇੱਕ ਸਾਲ। ਮੈਂ ਕਿਹਾ ਪੁੱਤ ਤੈਨੂੰ ਕੈਸੇ ਗੱਲ ਕਰਦਾ ਸੀ ਤੇਰਾ ਡੈਡੀ? ਆਂਦੀ ਮੰਮੀ ਮੈਨੂੰ ਐਂ ਡੈਡੀ ਕਰਦਾ ਹੁੰਦਾ ਸੀ, ਮੈਂ ਇਹਨੂੰ ਕਿੱਥੋਂ ਐਂ ਟੱਚ ਕਰਦਾ ਸੀ, ਕਿਤੇ ਮੇਰੇ
ਦਸ ਹਜ਼ਾਰ। ਇੱਕ ਪਿਓ ਆਪਣੀ ਧੀ ਨੂੰ, ਬਸ ਇੱਕ ਪਿਓ ਆਪਣੀ ਧੀ ਨੂੰ ਐ ਟੱਚ ਕਰ ਸਕਦਾ ਕਦੇ?
ਕਦੇ ਵੀ ਨਹੀਂ ਬਈ ਯਾਰ, ਕਦੇ ਵੀ ਨਹੀਂ ਜ਼ਿੰਦਗੀ 'ਚ ਨਹੀਂ ਬਈ।
ਹੈਂ? ਇਹ ਲੋਕ ਸਾਲੇ ਕਿੰਨੇ ਬੇਕਾਰ ਹੋ ਗਏ ਨੇ ਬਾਬਾ, ਬਾਹਲੇ ਲੋਕ ਬੇਕਾਰ ਹੋ ਗਏ ਨੇ ਅੱਜ ਦੇ ਇੱਥੇ ਦੇ ਬਾਬਾ। ਮੈਂ ਖੁਦ ਹੈਰਾਨ ਆ ਕਿ ਸਾਲੇ ਇੰਨਾ ਵੀ ਕੋਈ ਗਿਰ ਜੂ।
ਟਾਈਮ ਹੀ ਮਾੜਾ ਆ ਗਿਆ, ਟਾਈਮ ਮਾੜਾ ਚੱਲ ਗਿਆ।
ਹਾਂ, ਟਾਈਮ ਮਾੜਾ ਆ ਗਿਆ। ਆਇਓ ਸਣੀ ਵੀਰੇ।
ਕਿਸੇ ਦਾ ਕੋਈ
ਕਿੱਥੋਂ ਟੱਚ ਕਰਦੇ ਸੀ। ਸਾਲ ਮੇਰਾ ਟੱਚ ਕਰਦੇ ਨੇ ਕੱਢਿਆ।
ਸੀਰੀਅਸ ਹੋ ਖੜੇ ਹੋ। ਨਹੀਂ ਉਹ ਐ
ਉਦੋਂ ਬਾਅਦ ਦੇ ਵਿੱਚ ਮੈਨੂੰ ਪੁੱਛਣ ਲੱਗ ਗਿਆ ਤੇਰੇ ਮੈਨਸ ਕਦੋਂ ਬਣੇ ਆ, ਤੇਰੀ ਡੇਟ ਕਦੋਂ ਆਈ ਆ, ਤੇਰੇ ਕਿੰਨੇ ਦਿਨ ਰਹਿੰਦੇ ਆ। ਉਦੋਂ ਬਾਅਦ ਦੇ ਵਿੱਚ ਕਹਿੰਦੀ ਮੇਰੀ ਮੰਮੀ ਦਾ ਆਪਰੇਸ਼ਨ ਹੋ ਗਿਆ। ਜਦੋਂ ਮੇਰੀ ਮੰਮੀ ਦਾ ਆਪਰੇਸ਼ਨ ਹੋਇਆ, ਵੀ ਸਾਨੂੰ ਨਹੀਂ ਪਤਾ ਕਾਹਦਾ ਹੋਇਆ ਉਹਦਾ ਆਪਰੇਸ਼ਨ ਕਰਾ ਕੇ ਮੇਰੀ ਮੰਮੀ ਦਸ ਦਿਨ ਮੇਰੀ ਮਾਸੀ ਜੀ ਕੋਲੇ ਰਹੀ। ਔਰ ਜਦੋਂ ਮਾਸੀ ਕੋਲੇ ਮੇਰੀ ਆਪਰੇਸ਼ਨ ਕਰਾ ਕੇ ਰਹੀ ਆ, ਉਹ ਤੋਂ ਬਾਅਦ ਦੇ ਵਿੱਚ ਕੀ ਹੋਇਆ, ਮੇਰੇ ਦਸਾਂ ਦਿਨਾਂ ਦੇ ਵਿੱਚ ਮੇਰੇ ਪਿਓ ਨੇ ਦਸ ਦਿਨ ਮੇਰੇ ਨਾਲ ਬਲਾਤਕਾਰ ਕੀਤਾ। ਤੁਸੀਂ ਦੇਖੋ
ਬਾਈ ਜੀ ਕਿੱਡੀ ਵੱਡੀ ਗੱਲ ਆ, ਉਹਨੂੰ ਪੁੱਛਣਾ ਆਪਣੀ ਧੀ ਯਾਰ, ਧੀ ਨਾਲ ਇਹੋ ਜਿਹੀ ਗੱਲਾਂ ਕਰ ਹੀ ਨਹੀਂ ਸਕਦਾ ਕੋਈ ਕਦੇ ਲਾਈਫ 'ਚ।
ਬਈ ਲੂੰ ਕੰਡੇ ਖੜੇ ਹੁੰਦੇ ਆ ਗੱਲਾਂ ਸੁਣ ਕੇ ਯਾਰ ਬੀਬੀ
ਧੀ ਛੱਡੋ ਯਾਰ, ਕਿਸੇ ਨਾਲ ਨਹੀਂ ਯਾਰ, ਕਿਉਂਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਆਹ ਕਿਹੋ ਜਿਹਾ ਪਿਓ ਆ ਸਾਲਾ ਬਾਬਾ, ਹੈਂ? ਇਹੋ ਜਿਹੇ ਨੂੰ ਬਾਬਾ ਇਹਨਾਂ ਨੇ ਜੇਲ੍ਹ 'ਚ ਕਰਾਤਾ ਬੰਦ। ਇਹਨਾਂ ਪਿੰਡ ਨੂੰ ਚਾਹੀਦਾ ਵਾ ਕਿ ਇਹ ਕਢਾਉਣ ਭੈਣ, ਕਢਾ ਕੇ ਸਾਲੇ ਦੇ ਮਾਰਨ ਭੈਣ,
ਇਕੱਠੇ ਹੋ ਕੇ ਤੇ ਗੋਲੀ ਮਾਰ ਦੂੰ।
ਸੀ ਉਹ ਸਿੱਧੀ ਚਾਹੀਦੀ ਹੈ ਜ਼ਬਾਨ
ਸਿੱਧੀ ਫਾਂਸੀ ਚਾਹੀਦੀ ਹੈ ਯਾਰ। ਅਸੀਂ ਕੀ
ਯਾਰ, ਇਹ ਔਲਾਦ ਨਾਲੇ ਆਹ ਕੁਛ ਚੰਗਾ ਨਹੀਂ ਹੈਗਾ ਹਨਾ।
ਆ ਕਿਸੇ ਨਾਲ ਨਹੀਂ ਚੰਗਾ, ਕਿਸੇ ਨਾਲ ਨਹੀਂ ਚੰਗਾ ਯਾਰ।
ਸਿੱਖਿਆ ਦਾ ਕੀ ਦੇਵਾਂਗੇ ਆਪਾਂ ਕਿਸੇ ਨੂੰ ਹਨਾ।
ਕੀ ਹੱਦ ਹੋ ਗਿਆ, ਦਸ ਦਿਨ ਲਗਾਤਾਰ, ਤੇਰਾਂ ਸਾਲ ਦੀ ਕੁੜੀ ਆ।
ਇਹ ਚਾਰ ਸਾਲ ਲਗਾਤਾਰ ਚਾਰ ਸਾਲ ਕਰਦਾ ਰਿਹਾ ਸੀ।
ਹਾਂ ਹਾਂ
ਦਸ ਦਿਨ ਮੇਰਾ ਸਰੀਰ ਪਾੜਤਾ ਮੰਮਾ, ਇੱਕ ਵਾਰੀ ਨਹੀਂ ਦੋ ਦੋ ਵਾਰ। ਇਹ ਕੁੜੀ ਨੇ ਬਿਆਨ ਥਾਣੇ 'ਚ ਦਿੱਤੇ ਖੁਦ, ਅਸੀਂ ਕੁਛ ਮਜਬੂਰ ਨਹੀਂ ਕੀਤਾ ਉਹਨੂੰ। ਮੈਂ ਕਿਹਾ ਬੇਟਾ ਮੇਰੇ ਮੰਨਣ 'ਚ ਨਹੀਂ ਇਹ ਆਉਂਦੀ। ਜਦੋਂ ਪੱਖਾ ਘੁੰਮਦਾ ਦਿਸਦਾ ਦਿਖਾਈ ਦਿੱਤਾ ਤੇ ਕੁੜੀ ਕੁੜੀ ਨਾਲ ਮੈਂ ਕਿਵੇਂ ਦੱਸਾਂ ਕੀ ਕਰ ਰਿਹਾ, ਕਿਵੇਂ ਦੱਸਾਂ ਰਾਜੇ, ਹੁਣ ਮੈਂ ਕਿਵੇਂ ਦੱਸਾਂ, ਤੁਸੀਂ ਮੇਰੇ ਦਾੜੀਆਂ ਵਾਲੇ ਪੁੱਤਰ ਆ, ਮੇਰੇ ਪਿਓ ਵਰਗੇ ਮੇਰੇ ਜੇਠ ਖੜੇ ਆ, ਮੈਂ ਕਿਵੇਂ ਦੱਸਾਂ। ਜਿਵੇਂ ਤੀਵੀਂ ਮਨੁੱਖ ਨਾ ਹੁੰਦਾ ਨਾ, ਮੈਨੂੰ ਤਾਂ ਲੱਗਦਾ ਉਦੋਂ ਵੀ ਸ਼ਰੇਆਮ ਗਲਤ ਕੀਤਾ ਉਹਨੇ।
ਸੱਚ ਬੋਲਣਾ ਵੀ ਨਾ ਬਹੁਤ ਤਗੜੀ ਗੱਲ ਆ। ਜਿਵੇਂ ਮਾਤਾ ਜੀ ਨੇ ਸ਼ਰੇਆਮ ਬੋਲਿਆ ਕਿ ਵਧੀਆ ਗੱਲ ਆ ਬਾਬਾ, ਬੋਲਣਾ ਚਾਹੀਦਾ ਯਾਰ। ਤਾਂ ਹੀ ਤਾਂ ਪਤਾ ਲੱਗਿਆ ਉਹਦਾ ਸਾਲੇ ਦਾ, ਉਹਦਾ ਜਾਨਵਰ ਦਾ, ਕਿ ਉਹ ਸਾਲਾ ਕਿਹੋ ਜਿਹਾ ਇਨਸਾਨ ਸੀਗਾ। ਉਹਨੂੰ ਕਢਾਉਣ ਬਾਹਰ ਤੇ ਗੱਡਣ ਉਹਨੂੰ ਸਾਲੇ ਨੂੰ।
ਬਾਈ ਮੇਨ ਗੱਲ ਇਹ ਆ, ਨਾਲੇ ਉਹਦੀ ਮਾਂ ਨੂੰ ਵੀ ਪਤਾ ਸੀਗਾ,
ਉਹ ਹਾਂ, ਉਹਦੀ ਕੁੜੀ ਦੀ ਮੰਮੀ ਨੂੰ, ਉਹਦੀ ਘਰ ਵਾਲੀ ਨੂੰ,
ਉਹ ਵੀ ਇਗਨੋਰ ਜਾਣ ਜਾਣ ਕਰਦੀ ਸੀਗੀ।
ਉਹ ਰਲੀ ਹੋਈ ਸੀ।
ਰਲੀ ਹੋਈ ਸੀ ਨਾਲ।
ਉਹ ਕਹਿੰਦੀ ਉਹ ਵੀ ਬਾਹਰ ਮੂੰਹ- ਉਹ ਵੀ ਜਿਹੜੀ ਉਹਦੀ ਮੰਮੀ ਸੀ ਤੇ ਉਹਦੀ ਘਰ ਵਾਲੀ, ਉਹ ਵੀ ਬਾਹਰ ਮੂੰਹ ਮੂੰਹ ਮਾਰਦੀ ਸੀ।
ਉਹਨੂੰ ਉਹਨੂੰ ਆਏ
ਇਹ ਮਾਤਾ ਨੇ ਦੱਸਿਆ ਸੀਗਾ, ਮੈਂ ਸਾਰੀ ਵੀਡੀਓ ਦੇਖੀ ਆ। ਇਹਦਾ ਮੈਂ ਤੁਹਾਨੂੰ ਕਲਿੱਪਾਂ ਦਿਖਾ ਰਿਹਾ ਕੱਟ ਕੱਟ ਕੇ, ਤੇ ਯਾਨੀ ਕਿ ਉਹ ਬਾਹਰ ਮੂੰਹ ਮਾਰਦੀ ਸੀ।
ਉਹਨੂੰ ਬਾਈ ਆਏ ਸੀਗਾ ਨਾ, ਉਹ ਕਹਿੰਦੀ ਮੈਂ ਦੂਜੇ ਥਾਂ ਵਿਆਹੀ ਆਈ ਆ ਕਿ ਤੇਰੇ ਕਰਕੇ ਮੈਨੂੰ ਘਰੋਂ ਨਾ ਇੱਥੋਂ ਵੀ ਨਿਕਲਣਾ ਪੈ ਜਾਵੇ, ਉਹ ਤਾਂ ਚੁੱਪ।
ਹਾਂ, ਉਹ ਵੀ ਸੀਗਾ। ਹੂੰ, ਬਹੁਤ ਬਹੁਤ ਗੰਦੀ ਔਰਤ ਸੀ।
ਬਿਲਕੁਲ ਬਾਈ।
ਉਦੋਂ ਵੀ ਸ਼ਰੇਆਮ ਬੇਟਾ ਕੀਤਾ, ਉਦੋਂ ਵੀ ਜ਼ਿਆਦਾ ਗਲਤ ਕੀਤਾ। ਜਿਹੜੀਆਂ ਮੈਨੂੰ ਉਹਨੇ ਤਸਵੀਰਾਂ ਦਿਖਾ ਦਿੱਤੀਆਂ ਬੱਚੀ ਨੇ ਬਣਾ ਕੇ, ਮੈਂ ਕਲੋਜ਼ ਕੀਤੀਆਂ ਤੇ ਲੈਂਦਾ ਏ। ਗੋਪੀ, ਮੈਂ ਤਾਂ ਐਡੀ ਗੱਲ ਤੇਰੇ ਨਾਲ ਕੀਤੀ ਨਹੀਂ, ਮੈਂ ਤਾਂ ਤੇਰੇ ਨਾਲ ਗੱਲ ਕੀਤੀ ਨਹੀਂ, ਐਡੀ ਗੱਲ ਤੇਰੇ ਨਾਲ ਕੀਤੀ ਨਹੀਂ। ਦੇਖੋ ਯਾਰ, ਐਡੀ ਗੱਲ ਕੀਤੀ ਨਹੀਂ, ਧੀ ਅੰਦਰ ਪਾਕਿਆ ਦਿਖਾਉਣ ਨੂੰ ਤਿਆਰ ਹੈ।
ਹੂੰ।
ਉਹਨੇ ਕਾਸ ਤੋਂ ਆਪਦਾ ਪੋਸਟਮਾਰਟਮ ਕਰਾਇਆ, ਸਰੀਰ ਕਰਵਾਇਆ। ਜੇ ਬੱਚੀ ਸਹੀ ਹੈ ਤਾਂ ਉਹਦਾ ਜੁਰਾ ਵਗਿਆ ਵੀ ਮੈਂ ਕਰਵਾਵਾਂ ਜਾ ਕੇ। ਦੂਸਰੇ ਨੰਬਰ ਤੇ ਮਾਂ ਨੂੰ ਚੌਂ ਮਹੀਨਿਆਂ ਦਾ ਪਤਾ, ਉਹਨੇ ਚਾਰਾਂ ਮਹੀਨਿਆਂ ਚ ਨਾ ਪਿੱਛੋਂ ਤੋਂ ਦੱਸਿਆ।
ਹਾਂ
ਪਿਓ ਦੇ ਪੈਰ ਫੜ ਲਏ ਵੀ ਮੈਨੂੰ ਰੋਟੀ ਮਿਲਣੀ ਚਾਹੀਦੀ ਹੈ।
ਹਾਂ।
ਪਿਓ ਨੇ ਦਾ ਪੈਰ ਫੜ ਲਿਆ, ਉਹਨੂੰ ਬਖਸ਼ਤਾ।
ਹੂੰ।
ਠੀਕ ਹੈ, ਪਿੰਡ ਚ ਰੋਂਦੀ ਇਸੇ ਕਰਕੇ ਉਹ ਲੱਤਾਂ ਖਾਂਦੀ ਸੀ, ਕਿਉਂਕਿ ਉਹ ਆਪ ਵੀ ਗਲਤ ਆ।
ਹਾਂਜੀ, ਗੱਲ ਇਹ ਸੀ, ਉਹ ਕਹਿੰਦੇ ਕਿ ਜਦੋਂ ਥਾਣੇ ਲੈ ਕੇ ਗਏ ਨੇ ਉਹਨੂੰ, ਕੁੜੀ ਨੂੰ ਤੇ ਉਹਦੀ ਮੰਮੀ ਨੂੰ, ਤੇ ਉਹਦੇ ਘਰ ਵਾਲੇ ਨੂੰ ਥਾਣੇ ਫੜਾਉਣ ਲੈ ਗਿਆ, ਉਦੋਂ ਉਹਦੀ ਘਰ ਵਾਲੀ, ਉਹਦੀ ਮੰਮੀ ਉਹਨੂੰ ਕੁੱਟਣ ਲੱਗ ਗਈ। ਕਹਿੰਦੇ ਤੂੰ ਕੀ ਕੀ ਕੀਤਾ ਮੇਰੀ ਕੁੜੀ ਨਾਲ, ਐਂ ਕੀਤਾ, ਉਹ ਕੀਤਾ, ਨਾਟਕ ਕੀਤਾ ਉਹਨੇ ਸਾਰਾ ਹੀ। ਗਾਲ ਨਿਕਲ ਗਈ, ਚਲੋ ਸੌਰੀ। ਤੇ ਉਹਨੇ ਨਾਟਕ ਨਾਟਕ ਕੀਤਾ ਸਾਰਾ ਕੁਝ। ਬੇਬੇ ਇਹ ਕਹਿ ਰਹੀ ਸੀ, ਤੂੰ ਚਾਰ ਮਹੀਨੇ ਪਹਿਲਾਂ ਕਿਉਂ ਨਹੀਂ ਕੀਤਾ? ਪਿੰਡ 'ਚ ਰੌਲਾ ਕਾਹਦੇ ਨਹੀਂ ਪਾਇਆ ਕਿ ਮੇਰੀ ਕੁੜੀ ਨਾਲ ਐਂ ਹੋ ਰਿਹਾ, ਐਂ ਹੋ ਰਿਹਾ?
ਹੁਣ ਡਰਦੀ ਸੀ ਬਾਈ ਅੱਗੇ ਅੰਦਰ ਜਾਣਾ ਪੈਣਾ ਉਹਦਾ।
ਹਾਂ ਆ ਜੋ ਉਹਨੂੰ ਛੱਡਤਾ, ਪੁਲਿਸ ਵਾਲਿਆਂ ਨੇ ਛੱਡਤਾ ਉਹਨੂੰ, ਕੁੜੀ ਨੂੰ, ਹਨਾ, ਉਹਦੀ ਮਾਂ ਨੂੰ ਉਹ ਛੱਡ, ਉਹ ਗਲਤ ਛੱਡਿਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਅੱਛਾ, ਓਕੇ। ਹੱਕਦਾਰ ਆ ਉਹ ਵੀ ਨਾਲ ਦੀ ਸਜ਼ਾ ਪੂਰੀ ਕੱਟਣ ਦੀ।
ਉਹ ਬਿਲਕੁਲ, ਜਿੰਨੀ ਉਹ ਬੰਦਾ ਹੱਕਦਾਰ ਆ, ਉਨੀ ਉਹ ਇਹ ਹੱਕਦਾਰ ਆ।
ਬਿਲਕੁਲ
ਨਾਲੇ ਬੰਨਣ ਉਹਨੂੰ ਵੀ।
ਸਾਲੇ ਉਹਨੂੰ ਚੱਕ ਦੇਣ ਕਿ ਨਹੀਂ।
ਬਿਲਕੁਲ ਬਾਈ, ਬਿਲਕੁਲ।
ਬਾਕੀ ਯਾਰ ਤੁਸੀਂ ਜਿਹੜੀ ਮਾੜੀ ਮੋਟੀ ਸਾਨੂੰ ਨੌਲੇਜ ਨਹੀਂ ਹੈਗੀ ਭਰਾਵਾ, ਤੁਸੀਂ ਕਮੈਂਟ 'ਚ ਦਿਓ ਕਿ ਅਹ, ਹੋਰ ਕੀ ਕੀ ਗੱਲਾਂ ਨਿਕਲੀਆਂ ਨੇ। ਸਾਨੂੰ ਜਿੰਨਾ ਕੁ ਪਤਾ ਲੱਗਿਆ ਅਸੀਂ ਉਨਾ ਕੀ ਜਾਣਕਾਰੀ ਦਿੱਤੀ ਆ ਤੁਹਾਨੂੰ। ਤੇ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ ਹਨਾ, ਇਹ ਕਲਯੁੱਗ ਆ ਗਿਆ, ਇਹ ਤਾਂ ਗੱਲ ਪੱਕੀ ਆ।
ਬਿਲਕੁਲ।
ਚਲੋ ਯਾਰ, ਬਾਕੀ ਤੁਸੀਂ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਆਪਾਂ ਕਿਸੇ ਹੋਰ ਮੁੱਦੇ 'ਚ ਮਿਲਦੇ ਹਾਂ। ਪਿਆਰ ਭਰੀ ਸਤਿ ਸ੍ਰੀ ਅਕਾਲ।